ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਇਹ ਤੋਹਫੇ ਆ ਵੀਰ ਦੇ ਕੋਲ ਪੂਰੇ ਕਮਾਲ ਦੇ, ਢਿੱਲੋਂ ਫਾਰਮ ਤੇ ਆਏ ਆ। ਬਾਕੀ ਮੁੱਲ ਕਰਾਉਣੇ ਬਿਲਕੁਲ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਆਏ ਫਿਰ ਤੋਹਫੇ ਹੀ ਪਾਤੇ ਉੜਦੀਆਂ ਵਾਲੇ।
ਤੋਹਫੇ ਵੀਰ ਜੀ ਚੰਗੀਆਂ ਵਹਿੜਾਂ ਪਾਉਣੀਆਂ ਅੱਜ ਦੋ ਹੀ, ਸਾਫ ਸੁਥਰਾ ਕਮਾਲ ਲਿਆ ਕਰਨਾ, ਸਾਫ ਸੁਥਰਾ ਕੰਮ ਕਰਨਾ ਭਾਜੀ।
ਠੀਕ, ਚਲੋ ਵਧੀਆ। ਨਹੀਂ ਨਹੀਂ, ਸਾਫ ਸੁਥਰਾ ਚਾਹੀਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਨਾਮ, ਐਡਰੈਸ।
ਨਾ ਵੀਰ ਜੀ ਹਰਮਨ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਅਜਨਾਲਾ, ਤੇ ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਠੀਕ ਹੈ ਵੀਰ ਜੀ।
ਹਾਂਜੀ, ਤੋਂ ਸ਼ੁਰੂ ਕਰੀਏ ਜਰਸੀ ਵੱਛੀ ਤੋਂ।
ਹਾਂਜੀ, ਇਹਦੇ ਤੋਂ ਕਰ ਲਓ। ਲਓ ਜੀ,
ਇਹ ਵੀਰ ਜੀ ਪਹਿਲਾ ਸੂਆ ਵੱਛੀ ਸੂਈ ਆ।
ਪਹਿਲਾ ਸੋ ਹੈ ਵੱਡੀ ਜਰਸੀ ਪੰਜਾਬ ਵਾਲੀ।
ਵੇਖੋ ਵੀਰ ਜੀ ਲੇਵਾ।
ਲਓ ਜੀ, ਥਣ ਲੇਵਾ ਕਰੋ ਚੈੱਕ, ਵੇਖ ਪੂਰੇ ਕਮਾਲ ਦੀ ਆ। ਤੇ ਬੱਚਾ ਕੀ ਆ ਗਿਆ ਜੀ ਮਗਰ?
ਵੀਰ ਜੀ ਵੱਛਾ ਜੇ ਮਗਰ, ਸੂਈ ਨੂੰ ਕੋਈ ਅੱਠ ਨੌਂ ਦਿਨ ਹੋ ਗਏ ਹੋਣੇ ਆ।
ਅੱਛਾ, ਠੀਕ ਹੈ ਵੀਰ ਜੀ।
ਬਾਕੀ ਫੇਸ ਕੁਆਲਿਟੀ ਬੜੀ ਚੰਗੀ ਆ ਵੀਰ ਜੀ।
ਮੈਂ ਨਾ ਪੂਰੇ ਕਮਾਲ ਦੀ, ਇਦਾਂ ਦਾ ਜਰਸੀ ਕੋਈ ਟਾਵਾਂ ਟਾਵਾਂ ਪੀਸ ਹੀ ਹੁੰਦਾ ਵੈਸੇ ਤੇ।
ਬਾਰਾਂ ਲੀਟਰ ਦੁੱਧ ਹੋਊ ਵੀਰ ਜੀ, ਕੋਈ ਗਿਆਰਾਂ ਮੰਨ ਕੇ ਖੜੇ।
ਠੀਕ ਹੈ, ਠੀਕ। ਹਾਂਜੀ, ਬਾਕੀ ਲਓ ਥਣ ਥੁਣੇ ਦਾ ਵਿਖਾਉਂਦੇ ਤੁਹਾਨੂੰ ਬੜੇ ਕਮਾਲ।
ਪਸਮ ਕੇ ਥਣ ਥੁਣ ਵੀਰ ਜੀ ਹੋਰ ਬੜਾ ਕੱਢਦੀ ਆ।
ਲਓ ਜੀ, ਥਣ ਵੇਖੋ ਕੱਲਾ ਕੱਲਾ ਲੱਗਾ ਜੇ, ਐ ਵਿਰਲਾ ਵਿਰਲਾ ਥਣ ਲੱਗਾ ਜੇ।
ਪਿੱਛੋਂ ਵਿਖਾ ਦਿਓ ਭਾਜੀ ਮਾੜਾ ਜਿਹਾ।
ਹਾਂਜੀ ਹਾਂਜੀ, ਥਣ ਦੀ ਚਵਾਈ ਚੁਈ ਦੀ ਚੰਗੀ ਵੈੜ ਤੇ ਬਾਕੀ ਹੈ ਵੱਡੀ ਜਰਸੀ ਪੰਜਾਬ ਵਾਲੀ।
ਹਾਂਜੀ,
ਹਾਂ ਲਓ ਜੀ ਵੀਰ ਜੀ, ਮੈਂ ਨਾ ਪੂਰੇ ਕਮਾਲ ਦੀ ਆ।
ਬਾਕੀ ਭਾਈ ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਦੀ, ਬੋਦੀ ਵਾਲੀ ਵੈੜ
ਬਾਕੀ ਅਸਲ ਪੰਜਾਬ ਦੀ ਜਰਸੀ ਇਹਨੂੰ ਕਿਹਾ ਜਾਂਦਾ।
ਆ ਵੇਖੋ।
ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਆ, ਥੋੜਾ ਬੱਚੇ ਦਾ ਕਰਦੀ ਆ।
ਹਾਂਜੀ,
ਲਓ ਜੀ ਵੀਰ ਜੀ, ਫੇਸ ਦੀ ਬਿਊਟੀ ਕਰੋ ਚੈੱਕ ਇਹਦੀ, ਪੂਰੇ ਕਮਾਲ ਦੀ ਆ। ਹਾਂਜੀ ਵੀਰ ਜੀ, ਬੰਦ ਹੋ।
ਬਾਕੀ ਵੀਰ ਜੀ ਪਹਿਲਣ ਆ, ਇਹ ਚੌਗੀ ਆ ਮੂੰਹੋਂ।
ਠੀਕ ਆ। ਦੁੱਧ ਕਿੰਨਾ ਹੋਣ ਚ ਵੈਸੇ?
ਦੁੱਧ ਵੀਰ ਜੀ ਬਾਰਾਂ ਲੀਟਰ ਹੋਊ, ਗਿਆਰਾਂ ਮੰਨ ਕੇ ਖੜੇ ਕੋਈ।
ਅੱਛਾ, ਬਾਰਾਂ ਗਿਆਰਾਂ ਮੰਨ ਕੇ ਖੜੇ ਕੋਈ। ਚਲੋ ਪਹਿਲੀ ਆ, ਪਹਿਲਣ ਆ, ਅਗਲੇ ਸੂਏ ਨੂੰ ਚੰਗਾ ਜ਼ਿਆਦਾ ਦੁੱਧ ਚਵਾ ਜੂਗੀ।
ਹਾਂਜੀ ਵੀਰ ਜੀ,
ਤੇ ਮੁੱਲ ਕਰੀਏ ਜਾਇਜ਼ ਹੀ ਇਹਦਾ, ਹਾਂ ਨਾਲ ਜੇ ਕਿਸੇ ਭਰਾ ਨੇ ਚਾਰ ਸੂਏ ਚੋਣੀ ਹੋਵੇ ਨਾ।
ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ, ਲੇਵਾ ਲੂਆ ਮਾਰੋ ਮਾੜਾ ਜਿਹਾ ਕੈਮਰਾ।
ਮੈਂ ਨਹੀਂ ਨਹੀਂ, ਥਣ ਦੇ ਵੱਲੋਂ ਪੂਰੀ ਚੰਗੀ ਆ ਵੈੜ।
ਹਾਂਜੀ,
ਤੇ ਜਾਇਜ਼ਾ ਕਰ ਦਈਏ।
ਮੁੱਲ ਤੇ ਵੀਰ ਜੀ ਪਚਵੰਜਾ ਕਰਦੇ ਵੈੜ ਦਾ, ਪੰਜਾਹ ਦੀ ਦੇ ਦਈਏ।
ਉਹ ਨਹੀਂ, ਜਾਇਜ਼ਾ ਕਰੀਏ, ਅੰਦਰ ਕਰੀਏ।
ਕਰ ਦੋ ਜਿੰਨੀ ਜ਼ਿਆਦਾ,
ਕਿੰਨੀ ਕਰੀਏ? ਕਰੋ ਫਿਰ ਮੈਂ ਕਰ ਦਿੰਦਾ।
ਕੋਈ ਨਹੀਂ, ਕਰ ਦੋ ਤੁਸੀਂ ਜਿੰਨੇ ਦੀ ਚੰਗੀ ਲੱਗਦੀ।
ਦੋ ਛੱਡੀਏ ਕਿ ਤਿੰਨ ਛੱਡੀਏ ਕਿ ਕਿੰਨੇ ਛੱਡ ਦਈਏ?
ਤੇ ਨਹੀਂ ਛੱਡੀਏ ਵੀਰ ਜੀ, ਜ਼ਿਆਦਾ ਧੱਕਾ ਹੋ ਜਾਣਾ ਸੀ। ਸੰਤਾਲੀ ਹਜ਼ਾਰ ਦੀ ਵੈੜ ਵੀਰ ਜੀ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ?
ਹਾਂਜੀ,
ਨਹੀਂ, ਮੈਂ ਤਾਂ ਨਾ ਹੋਰ ਛੱਡ ਦਈਏ ਫਿਰ ਹਜ਼ਾਰ ਕੁ।
ਛਿਆਲੀ ਦੀ ਦੇ ਦਈਏ।
ਛਿਆਲੀ, ਛਿਆਲੀ ਦੀ ਹੋ ਗਈ। ਹਾਂ,
ਛਿਆਲੀ ਚੋਂ ਵੀਰ ਜੀ ਛੋੜ ਹੀ ਹੋਣੀ ਸੌ ਰੁਪਿਆ। ਬਾਕੀ ਫੇਸ ਕੁਆਲਿਟੀ ਵੇਖ ਲਓ, ਵੱਛੀ ਬੜੀ ਚੰਗੀ ਹੈ, ਬੋਦੀ ਵਾਲੀ ਵੈੜ ਆ।
ਨਹੀਂ, ਪੂਰੇ ਕਮਾਲ ਦੀ। ਕੋਈ ਵੈੜ ਵੇਖ ਕੇ ਫਿਰ, ਵੈੜ ਵੇਖ ਕੇ ਫਿਰ ਕੋਈ ਭਰਾ ਮੁੱਲ ਆਵੇ।
ਹਾਂਜੀ,
ਠੀਕ ਹੈ ਵੀਰ ਜੀ। ਤੇ ਅੱਗੇ ਆ ਗਈ ਜੇ ਵੱਡੀ ਪੂਰੀ।
ਇਹ ਵੀਰ ਜੀ ਛਿੱਗੀ ਏ, ਸੂਆ ਦੂਜਾ ਏ ਵੱਛੀ ਦਾ।
ਅੱਛਾ, ਮੂੰਹ ਛੇ ਦੰਦ ਤੇ ਪੂਰਾ ਪੂਰੇ ਕਮਾਲ ਦੀ ਅੱਜ ਹਿਸਾਬ ਨਾਲ।
ਇਹਦਾ ਵਿਖਾਓ ਥਣ ਗੁੱਲ ਵੇਖੋ ਕਿਹੜਾ ਲੱਗਾ ਚਵਾਈ ਵਾਲਾ ਵੈੜ ਵੀਰ ਜੀ।
ਤੇ
ਆ ਮਗਰੋਂ ਲੇਵਾ ਲੂਆ ਵਿਖਾਓ ਭਾਜੀ ਇਹਦਾ ਮਾੜਾ ਜਿਹਾ।
ਠੀਕ ਹੈ ਜੀ। ਲਓ ਜੀ ਵੀਰ ਜੀ, ਪੂਰੀਆਂ ਪੰਡਾਂ ਹੀ ਪਾਈ ਫਿਰਦੀ ਜੇ।
ਖੋਲ ਕੇ ਵਿਖਾਈਏ ਭਾਜੀ ਵੈੜ।
ਇਹ ਕਿਦਾਂ ਦੀ ਸੂਈ ਜੇ ਵੀਰ ਜੀ?
ਇਹ ਵੀਰ ਜੀ ਕਾਲੀ ਜਰਸੀ ਏ, ਉਹ ਪੰਜਾਬ ਜਰਸੀ ਆ।
ਹਾਂਜੀ, ਇਹ ਕਾਲੀ ਜਰਸੀ, ਇਹ ਵੀ ਪੰਜਾਬ ਵਾਲੀ ਵੱਡੀ ਆ ਗਈ।
ਬਾਕੀ ਵੀਰ ਜੀ ਗਰਮੀ ਆਉਣ ਡਈ, ਇਹੋ ਜਿਹੀ ਗਾਂ ਜ਼ਿਆਦਾ ਵੇ ਲੋਕ ਪਸੰਦ ਕਰਦੇ ਆ ਵੀ ਗਰਮੀ ਨੂੰ ਮਨਾਉਣ ਵਾਲੀ।
ਕ੍ਰੋਸ ਹੀ ਚੱਲੂਗੀ ਹੁਣ।
ਹਾਂਜੀ।
ਹਾਂਜੀ ਹਾਂਜੀ, ਨਹੀਂ ਹੁਣ ਕ੍ਰੋਸ ਹੀ ਚੱਲਣੀ, ਗਰਮੀ ਆ।
ਬਾਕੀ ਵੀਰ ਜੀ ਕੱਲ ਦੀ ਵੈੜ ਸੂਈ ਆ, ਸੋਲਾਂ ਸਤਾਰਾਂ ਕਿਲੋ ਭਾਜੀ ਬੋਲਾ ਹੀ ਆ, ਵੱਛਾ ਮਗਰ ਜੀ।
ਬੱਚਾ ਕੀ ਜੇ ਮਗਰ?
ਆ ਵੇਖੋ ਰੇਲ ਰਾਤ ਦੀ ਸੂਈ, ਜੇਰ ਜੂਰ ਹੈ ਪ੍ਰੋਪਰ ਵੈੜ ਨੇ ਪਾਤੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ
ਲਓ ਜੀ, ਵਹਿੜਾਂ ਦੋਵੇਂ ਵੱਡੀਆਂ ਆ, ਕੋਈ ਭਰਾ ਛੋਟੀਆਂ ਨਾ ਮੰਨੇ, ਕ੍ਰੋਸ ਅੰਗ ਦੀਆਂ ਇਹਨਾਂ ਵੀ, ਇਹ ਕ੍ਰੋਸ 'ਚ ਆ ਥੋੜ੍ਹੀ ਜਿਹੀ ਤੇ ਦੁੱਧ ਚੰਗਾ ਚਵਾ ਜੂਗੀ। ਅਜੇ ਭਲਾਂ ਭੁਲਾਂ ਥੋੜ੍ਹੀਆਂ ਬਹਾਨੇ ਤੇ।
ਹਾਂਜੀ।
ਹਾਂਜੀ, ਲੈ ਆਓ ਵੀਰ ਜੀ, ਘੁਮਾ ਲਿਆਓ।
ਬਾਕੀ ਵੀਰ ਜੀ ਭਲਾ ਕੋਈ ਕਾਰੋਬਾਰੀ ਵੀਰ ਵੇਚਣ ਵਾਲਾ ਲੈ ਜੇ, ਭਾਅ ਨਾਲ ਵੈੜ ਦੇ ਦੇਣੀ।
ਹਾਂ, ਨਾਲੇ ਹੁਣ ਵੈਸੇ ਵੀ ਬਾਜ਼ਾਰ ਥੋੜ੍ਹਾ ਤੇਜ਼ ਹੋ ਗਿਆ,
ਹਾਂਜੀ।
ਬਾਜ਼ਾਰ ਨਾ ਅੱਗੇ ਨਾਲੋਂ ਫਰਕ ਪੈ ਗਿਆ।
ਬਾਕੀ ਵੀਰ ਜੀ ਇਹ ਪੰਦਰਾਂ ਸੋਲਾਂ ਕਿਲੋ ਦੇ ਲਾਗੇ ਬੰਨੇ ਬੋਲਾ ਹੀ ਆ ਵੱਛੀ ਕੋ, ਇਹ ਦੋ ਹੀ ਚਵਾਈਆਂ ਹੋਈਆਂ, ਤੀਜੀ ਹੋਣੀ ਆ।
ਠੀਕ ਹੈ, ਤੇ ਕਿੰਨਾ ਚਵਾ ਜੂਗਾ ਇਹ?
ਤੇ ਜ਼ਿਆਦਾ ਨਹੀਂ ਵੀਰ ਜੀ, ਛੱਬੀ ਸਤਾਈ ਕਿਲੋ ਦੁੱਧ ਭਾਜੀ ਘਰ ਵਾਲਿਆਂ ਕਾ ਪਹਿਲਣ ਨੇ ਦਿੱਤਾ।
ਠੀਕ ਹੈ ਜੀ।
ਐਰਕਾ ਵੀ ਜ਼ਿਆਦਾ ਨਹੀਂ, ਆਮ ਸੇਵਾ ਦੇ ਪੰਜੀ ਕਿਲੋ ਦੁੱਧ ਰਮਾਨ ਨਾਲ ਵਹਿ ਚਵਾਊ।
ਤੇ ਮੁੱਲ?
ਬਾਕੀ ਲੇਵਾ ਲੂਆ ਵਿਖਾ ਲਓ ਮਾੜਾ ਜਿਹਾ ਲਾ।
ਨਹੀਂ ਨਹੀਂ, ਪੂਰੀਆਂ ਪੰਡਾਂ ਹੀ ਪਾਈ ਫਿਰਦੀ ਜੇ। ਲਓ ਜੀ, ਅਜੇ ਥੋੜ੍ਹੀਆਂ ਬਹੁਤੀਆਂ ਭਲਾ ਭੁਲਾ ਹੈ, ਭਲਾ ਹੈਗੀਆਂ ਜੇ।
ਹਜੇ ਭਲਾ ਹੈਗੀਆਂ ਭਾਜੀ ਥੋੜੀਆਂ ਥੋੜੀਆਂ ਬੱਚੀਆਂ। ਹਾਂਜੀ
ਤੇ ਕਿੰਨੇ ਦੀ ਕਰੀਏ ਜਾਇਜ਼ ਜੀ?
ਵੀਰ ਜੀ ਦਾ ਫੋਨ ਤੇ ਨਾ ਮੁੱਲ ਕਰ ਦਈਏ।
ਫੋਨ ਤੇ ਕਰ ਲਿਓ, ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਸੂਤਰਿਆ,
ਹਾਂਜੀ। ਜੇ ਇਹਦੇ ਵੀਰ ਜੀ ਵੇਖੀ ਵੱਛੀ ਠੀਕ ਆ, ਨਹੀਂ ਤਾਂ ਦੁੱਧ ਤੇ ਕਰਕੇ ਵੱਛੀ ਵੇਚਾਂਗੇ ਚਾਰ ਦਿਨ ਸਾਂਭ ਕੇ।
ਯਾਨੀ ਕਿ ਤਸੱਲੀ ਕਰ ਕਰਾ ਕੇ ਦੇਣੀ ਆ।
ਹਾਂਜੀ ਹਾਂਜੀ, ਐ ਦੁੱਧ ਚਵਾ ਕੇ ਮਨਾ ਕੇ ਦਵਾਂਗੇ ਬੱਚੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਹਾਂਜੀ, ਚਲੋ ਬਾਕੀ ਜਿੱਦਾਂ ਵੀ ਆ।
ਬਾਕੀ ਵੀਰ ਭਰਾ ਫੋਨ ਲਾਵੇ, ਬਿਲਕੁਲ ਜਾਇਜ਼ ਭਾਅ ਨਾਲ ਵੱਛੀ ਦੇ ਦਾਂਗੇ।
ਹਾਂਜੀ, ਠੀਕ ਹੈ, ਪਰ ਮਤਲਬ ਦੇ ਕੇ ਬੱਛੀ ਤੇ ਤੋਰਨਾ ਕਿਸੇ ਨੂੰ।
ਹਾਂਜੀ ਹਾਂਜੀ, ਮੋੜਨਾ ਨਹੀਂ ਕਿਸੇ ਨੂੰ ਆਪਾਂ।
ਠੀਕ ਹੈ ਵੀਰ ਜੀ। ਬਈ ਚਲੋ ਦੋਵੇਂ ਸੂਈਆਂ ਸਵਾਈਆਂ, ਇੱਥੋਂ ਹੀ ਭਰਾ ਤਸੱਲੀ ਕਰ ਲੈਣ, ਜੇ ਕੋਈ ਦੂਰ ਵਾਲਾ ਤੇ ਕੋਈ ਵੀਡੀਓ ਕਾਲ ਤੇ ਚਵਾਲੇ ਵੀ, ਚਲੋ ਤਸੱਲੀ ਕਰਨੀ ਚਾਹੀਦੀ ਆ ਆਪਣੀ।
ਭਲਾ ਕੋਈ ਵੀਰ ਆਪ ਆ ਕੇ ਵੀਰ ਜੀ ਤਸੱਲੀ ਕਰਕੇ ਖੜੇ ਪੂਰੀ ਵੀਰ ਭਰਾ।
ਹਾਂਜੀ ਹਾਂਜੀ, ਆ ਕਿਉਂਕਿ ਤਸੱਲੀ ਕਰ ਲੈਣੀ, ਮਗਰੋਂ ਕੋਈ ਲਾਮੇ ਵਾਲਾ ਕੰਮ ਹੀ ਨਾ ਹੋਵੇ। ਠੀਕ ਹੈ ਵੀਰ ਜੀ।